ਸਰਜੀਤ ਕੌਰ।
ਕੀ ਘਟਨਾ ਹੋਈ?
ਘਰੋਂ ਨਾ ਤਿਆਰ ਹੋਣ ਡੇ ਆ, ਮੈਨੂੰ ਕਹਿੰਦੇ ਨੇ 11 ਵੱਜ ਗਏ, ਫਿਰ ਕਹਿੰਦੇ 12 ਵੱਜਣ ਲੱਗੇ ਆ, ਮੈਂ ਚੱਲਿਆ ਪੈਸੇ ਪਾਉਣ। ਅਜੇ ਉਹ ਗਏ ਨੇ। ਮੈਂ ਅੰਦਰ ਨੂੰ ਆਈ ਹਾਂ, ਅੰਦਰ ਆਈ ਹਾਂ ਤਾਂ ਗੱਡੀ ਠਾਹ ਹੋਈ ਏ। ਮੁੜ ਕੇ ਦੋ ਮੁੰਡੇ ਆਏ ਨੇ ਮਗਰ, ਕਹਿੰਦੇ ਤੁਹਾਡਾ ਬੰਦਾ ਮਾਰ ਕੇ ਸੁੱਟ ਕੇ ਜੇ ਸੜਕ 'ਚ। ਕਹਿੰਦੇ ਕੋਈ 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 ਬੰਦਾ ਭੇਜੋ ਮਗਰ। ਮੈਂ ਕਿਹਾ ਬੰਦਾ ਮੇਰੇ ਕੋਲ ਕੋਈ ਨਹੀਂ, ਮੈਂ ਇਕੱਲੀ ਹੈਗੀ ਹਾਂ, ਮੈਂ ਕੀ ਕਰਾਂ ਇੱਥੇ? ਮੈਂ ਫਿਰ ਵਿਹੜੇ 'ਚ ਘਰੋਂ ਵਾਟੀ ਪਾਈ, ਫਿਰ ਨਾਲ ਦੀਆਂ ਆਈਆਂ, ਚਾਹ ਪਾਣੀ ਪਾਣੀ ਉਹਨਾਂ ਪਿਆ ਲਿਆ। ਫਿਰ ਗੱਡੀ 'ਚ ਮੈਨੂੰ ਉਹਨਾਂ ਨੇ ਸਕੂਟੀ ਪਾ ਕੇ ਖੜਿਆ ਹਸਪਤਾਲ। ਹਸਪਤਾਲ ਮੈਂ ਗਈ ਹਾਂ, ਉੱਥੇ ਲੰਮੇ ਪਿਆ ਚੁੱਪ ਕਰਕੇ, ਸਿਰ ਇੱਥੋਂ ਆਹ ਫਟ ਗਿਆ ਵਾ, ਆਹ ਫਟ ਗਿਆ ਵਾ ਇੱਥੋਂ ਤੱਕ, ਅੱਖਾਂ ਮੀਟੀਆਂ। ਹਾਂ, ਮੈਨੂੰ ਤਾਂ ਪਤਾ ਕੋਈ ਨਹੀਂ ਪਤਾ, ਮੈਨੂੰ ਕੋਈ ਨਹੀਂ ਪਤਾ ਭਰਾਵਾ, ਮੈਂ ਕਰਾਂ। ਹਾਏ ਆਹ ਕਹਿੰਦਾ ਮੈਂ ਪੈਸੇ ਪਵਾਉਣ ਚੱਲਿਆ ਵਾਂ, ਘਬਰਾ ਨਾ, ਪੈਸੇ ਪਵਾ ਕੇ ਮੈਂ ਆਉਣਾ, ਫਿਰ ਸਬਜ਼ੀ ਬਣਾਉਣੀ ਤਾਂ ਖਾਵਾਂਗੇ। ਨਾ ਸਬਜ਼ੀ ਬਣੀ ਨਾ ਉਹ ਆਇਆ। ਕਹਿੰਦਾ ਮੈਂ ਆ ਜਾਣਾ ਵਾਂ, ਘਬਰਾ ਨਾ ਤੂੰ, ਆਈ ਨਾ। ਮੈਂ ਗਿਆ ਤੇ ਆਇਆ, ਚੰਗਾ ਗਿਆ। ਕਹਿੰਦਾ ਮੈਂ ਅੱਜ ਕਾਲੀ ਕੋਟ ਪਾ ਕੇ ਗਿਆ, ਕਾਲਾ ਜਾਤਵਾ ਕੋਟ ਪਾ ਕੇ ਗਿਆ। ਮੈਨੂੰ ਕਹਿੰਦਾ ਕੰਬਲੀ ਵੀ ਲੈ ਜਾ। ਮੈਂ ਕਿਹਾ ਮਰਜ਼ੀ ਹੈ ਤੇਰੀ, ਖੜਨੀ ਖੜ, ਨਹੀਂ ਖੜਨੀ ਨਾ ਖੜ। ਕੰਬਲੀ ਮੁੰਡੇ ਬੁੱਕਲ ਮਾਰੀ ਏ, ਘਰੋਂ ਨਿਕਲ ਗਿਆ ਏ। ਬਸ ਉਹ ਤੇ ਆ ਵਾਰਦਾਤ ਹੋ ਗਈ ਏ। ਮੈਂ ਤਾਂ ਉਹਦੇ ਭਰਾ ਸਮਾਨ ਚੁੱਕ ਲਿਆ ਸਿਰ 'ਤੇ, ਹਸਪਤਾਲ ਵੀ ਚੁੱਕਿਆ, ਇੱਥੇ ਵੀ ਚੁੱਕਿਆ। ਹੁਣ ਤੇ ਮੈਨੂੰ ਸਾਹ ਚੜ੍ਹਦਾ ਹੀ, ਹੁਣ ਮੇਰੇ ਕੋਲ ਗੱਲ ਨਹੀਂ ਹੁੰਦੀ ਹੁਣ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਮੈਂ ਵਾਈਟ ਐਵੀਨਿਊ ਇਸੇ ਕਲੋਨੀ ਦਾ ਰਹਿਣ ਵਾਲਾ ਜੀ।
ਸਰ, ਕੀ ਘਟਨਾ ਹੋਈ ਇਹਨਾਂ ਨੇ ਜਿਹੜੀ?
ਘਟਨਾ ਇਸ ਤਰ੍ਹਾਂ ਜੀ, ਸਾਡੇ ਬਹੁਤ ਹੀ ਨੀਅਰੈਸਟ ਬੜੇ ਸਤਿਕਾਰਯੋਗ ਅੰਕਲ ਸਰਦਾਰ ਗੁਰਬਚਨ ਸਿੰਘ ਸੀ ਜੀ। ਇਹ ਕੱਲ੍ਹ ਆਪਣਾ ਇੱਥੇ ਗਏ ਆ, ਥੋੜ੍ਹਾ ਜਿਹਾ ਰੋਡ 'ਤੇ ਚੜ੍ਹੇ ਆ ਅਤੇ ਚੁੰਗੀ ਵੱਲ ਨੂੰ ਜਾਣਾ ਸੀ ਇਹਨਾਂ, ਥੋੜ੍ਹਾ ਜਿਹਾ ਡੇਲੀ ਜਾਂਦੇ ਸੀ, ਆਪਣੀ ਸਾਈਡ ਜਾ ਰਹੇ ਸੀ, ਬਿਲਕੁਲ ਵਾਈਟ ਲਾਈਨ ਦੇ ਅੰਦਰ ਜਾ ਰਹੇ ਸੀ ਕਿ ਪਿੱਛੋਂ ਇੱਕ ਸਵਿਫਟ ਗੱਡੀ ਆਈ ਆ, ਜਿਹਨੇ ਇਹਨਾਂ ਨੂੰ ਬਹੁਤ ਜ਼ਬਰਦਸਤ ਹਿੱਟ ਕੀਤਾ ਆ ਅਤੇ ਔਨ the spot ਹੀ ਇਹਨਾਂ ਦੀ ਡੈਥ ਹੋਈ ਆ। ਅਤੇ ਸਵਿਫਟ ਗੱਡੀ ਵਾਲਾ ਉਹਨੇ ਪਹਿਲਾਂ ਉਹ ਇਹਨਾਂ ਨੂੰ ਟੱਕਰ ਮਾਰ ਕੇ ਉਸ ਤੋਂ ਬਾਅਦ ਕੰਧ ਵਿੱਚ ਗੱਡੀ ਮਾਰੀ ਆ। ਉਸ ਤੋਂ ਬਾਅਦ ਉਸਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਸਾਡੇ ਉੱਥੇ ਵੀ ਕਾਫੀ ਬੰਦੇ ਵਾਕਫ ਹੈਗੇ ਸੀ, ਜਿਨ੍ਹਾਂ ਨੇ ਉਹਨਾਂ ਦਾ ਪਿੱਛਾ ਕੀਤਾ ਅਤੇ ਉਸ ਨੂੰ ਬੱਸ ਸਟੈਂਡ ਤੋਂ ਕਾਬੂ ਕੀਤਾ ਆ ਅਤੇ ਉਹ ਹੁਣ ਅਰਬਨ ਸਟੇਟ ਚੌਂਕੀ ਵਿੱਚ ਲਿਆ ਕੇ ਉਹਨੂੰ ਬਿਠਾਇਆ ਹੋਇਆ ਆ। ਬਾਕੀ ਪੁਲਿਸ ਕਾਰਵਾਈ ਜਾਰੀ ਹੈ ਜੀ।
ਕੋਈ ਸੀਸੀਟੀਵੀ ਵੀਡੀਓ ਵੀ ਹੈਗੀ ਇਹਦੀ?
ਹਾਂਜੀ।
ਸੀਸੀਟੀਵੀ ਵੀਡੀਓ ਵੀ ਕੋਈ ਹੈਗੀ?
ਸੀਸੀਟੀ ਹਾਂਜੀ, ਵੀਡੀਓ ਹੈਗੀ ਹੈ ਜੀ। ਸੀਸੀਟੀਵੀ ਵੀਡੀਓ ਮੇਰੇ ਕੋਲ ਪਈ ਆ, ਮੈਂ ਉਹ ਵੀ ਤੁਹਾਨੂੰ ਕੋਈ ਨਹੀਂ ਦੇ ਦੇਵਾਂਗਾ, ਕੋਈ ਚੱਕਰ ਨਹੀਂ ਜੀ।
ਬਾਕੀ ਪਰਿਵਾਰ 'ਚ ਇਹਨਾਂ ਦੇ ਦੋ ਬੇਟੇ ਅਤੇ ਇੱਕ ਬੇਟੀ ਆ ਜੀ।
ਤੇ ਪਰਿਵਾਰ ਚ ਕੌਣ ਕੌਣ ਹੈ ਭਾਈ? ਚਿਹਰਾ ਮਗਰ ਕਰਿਓ ਭਾਈ, ਭਾਈ ਚਿਹਰਾ ਪਿੱਛੇ ਕਰੋ ਆਪਣਾ।
ਦੋਵੇਂ ਬੇਟੇ ਵਿਦੇਸ਼ 'ਚ ਰਹਿੰਦੇ ਆ ਅਤੇ ਉਹਨਾਂ ਲਈ ਵੀ ਬੜਾ ਇਹ ਜਿਹੜਾ ਆ ਨਾ ਸਹਿਣਯੋਗ ਵਾਲੀ ਗੱਲ ਆ, ਅਤੇ ਉਹ ਦੋਨੋਂ ਬੇਟੇ ਜਿਹੜੇ ਆ ਰਹੇ ਆ ਅਤੇ ਸ਼ਨੀਵਾਰ ਨੂੰ ਆਪਾਂ ਇਹਨਾਂ ਦਾ ਸੰਸਕਾਰ ਕਰਾਂਗੇ ਜੀ।
ਮਤਲਬ ਘਰ 'ਚ ਖਿਆਲ ਰੱਖਣ ਵਾਲੇ ਇਹੀ ਸੀ ਹੈਗੇ ਇਹਨਾਂ ਦੇ।
ਖਿਆਲ ਰੱਖਣ ਵਾਲੇ ਬਸ ਜੀ ਸਾਰੇ ਕਰਤਾ ਧਰਤਾ ਉਹੀ ਸੀ। ਇਹ ਵੀ ਥੋੜ੍ਹਾ ਜਿਹਾ ਕਾਫੀ ਥੋੜ੍ਹਾ ਨਹੀਂ ਕਾਫੀ ਬਿਮਾਰ ਰਹਿੰਦੇ ਆ ਕਿ ਮਤਲਬ ਇਹਨਾਂ ਦੀ ਵੀ ਲੁੱਕ ਆਫਟਰ ਉਹੀ ਕਰਦੇ ਸੀ। ਅਤੇ ਇਹ ਬਹੁਤ ਜ਼ਿਆਦਾ ਜੀ ਬਹੁਤ ਵੱਡਾ ਮਤਲਬ ਘਾਟਾ ਆ, ਨਾ ਸਹਿਣਯੋਗ ਵਾਲਾ ਘਾਟਾ ਆ, ਜਿਹੜਾ ਅਸੀਂ ਕਦੀ ਵੀ ਪੂਰਾ ਨਹੀਂ ਕਰ ਸਕਦੇ ਜੀ।
ਠੀਕ ਉਹਨਾਂ ਦੇ।
ਕਾਰਵਾਈ ਇੱਥੇ ਆਪਾਂ ਸਰਜੀਤ ਕੌਰ ਦੇ ਬਿਆਨਾਂ ਦੇ ਉੱਤੇ ਜਿਹੜੀ FIR launch ਕੀਤੀ ਆ। FIR number ਹੈਗਾ ਵਾ 31 304 A 279 IPC ਤਹਿਤ।
ਗੱਡੀ ਗੁੱਡੀ ਫੜੀ ਗਈ ਹੈ?
ਹਾਂਜੀ, ਗੱਡੀ ਜਿਹੜੀ ਆ ਜਿਹਦੇ ਨਾਲ ਐਕਸੀਡੈਂਟ ਹੋਇਆ, ਉਹ ਗੱਡੀ ਆਪਣਾ ਕਬਜ਼ੇ 'ਚ ਲਈ ਆ, 0177।
ਠੀਕ।